ਇਕ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਛੁਪਾ ਕੇ ਰੱਖਿਆ ਗਿਆ ਹੈ ਅੱਛਾ ਜੀ ਨਿਹੰਗ ਸਿੰਘ ਆਪ ਪੜਦੇ ਆ ਦੂਜਿਆਂ ਨੂੰ ਸੁਣਾਉਂਦੇ ਹੀ ਨਹੀਂ ਇਹ ਲੋੜ ਹੀ ਨਹੀਂ ਇਹਨਾਂ ਨੂੰ ਸੁਣਾਉਂਦੀ ਕਿਸੇ ਨੂੰ ਨਹੀਂ ਸੁਣਾਉਂਦੇ ਸੁਣਾਉਂਦੇ ਆ ਆਪਣੇ ਪੜਦੇ ਆ ਆਪਣਾ ਵੀ ਪਤਾ ਨਹੀਂ ਆਮ ਲੋਕਾਂ ਨੂੰ ਨਹੀਂ ਪਤਾ ਉਹ ਖਜ਼ਾਨਾ ਉਹ ਪਾਠ ਇਸ ਤਰ੍ਹਾਂ ਹੈ ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਚੌਪਈ ਚੌਪਈ ਤੋਂ ਸ਼ੁਰੂ ਹੁੰਦਾ ਡਗਮਗ ਲੋਕ ਚਤੁਰਦਸ ਭਏ ਅਸੁਰਾਂ ਸਾਸ ਸਕਲ ਪਰ ਗਏ ਵਿੱਚ ਚੋਹਾਂ ਲੋਕਾਂ ਚ ਡਗਮਗ ਪੈਦਾ ਹੋ ਗਈ ਤੇ ਅਸੁਰ ਹੀ ਅਸੁਰ ਪੈਦਾ ਹੋ ਗਏ ਸਾਰੇ ਪਾਸੇ ਇਹ ਮਹਾਕਾਲ ਦਾ ਜੰਗ ਹੈ ਸਰਬ ਲੋ ਪਰਮੇਸ਼ਰ ਜੀ ਦਾ ਜੀ ਚੋਪਈ ਸਾਹਿਬ ਦਾ ਜਿਹੜਾ ਪਾਠ ਹੈ ਬ੍ਰਹਮਾ ਵਿਸ਼ਨ ਸਬੈ ਡਰ ਪਾਨੇ ਬ੍ਰਹਮਾ ਤੇ ਵਿਸ਼ਨੂ ਸਾਰੇ ਹੀ ਡਰ ਗਏ ਮਹਾਕਾਲ ਕੀ ਸਰਨ ਸਿਧਾਨੇ ਅਕਾਲ ਪੁਰਖ ਕੋਲ ਭੱਜੇ ਇਹ ਵੀ ਤੇ ਸਭੇ ਪੁਕਾਰਤ ਭਏ ਜਨ ਕਰ ਲੂਟ ਬਨਕ ਸੇ ਲਏ ਤਰਾਹੇ ਤਰਾਏ ਹਮ ਸਰਨ ਤਿਹਾਰੀ ਸਭ ਪੈ ਤੇ ਹਮ ਲੇਹੋ ਉਬਾਰੀ ਤੁਮ ਹੋ ਸਕਲ ਲੋਗ ਸਿਰ ਤਾਜਾ ਗਰਬਨ ਗੰਜ ਗਰੀਬ ਨਿਵਾਜਾ ਆਦ ਅਕਾਲ ਅਜੋਨ ਬਿਨਾ ਪੈ ਨਿਰਵਿਕਾਰ ਨਿਰਲੰਭ ਜਗਤ ਮੈਂ ਨਿਰਵਿਕਾਰ ਨਿਰਜੁਰ ਅਬਨਾਸੀ ਪਰਮ ਜੋਗ ਕੇ ਤਤ ਪ੍ਰਕਾਸੀ ਨਿਰੰਕਾਰ ਨਮ ਨਿਤਯ ਸਵੰਭ ਹੋ ਤਾਤ ਮਾਜਾ ਜਾਤ ਨਾ ਬੰਦਵ ਜਿਦੀ ਮਾਂ ਪਿਓ ਬੰਦਵ ਨਹੀਂ ਹੈ ਉਹ ਮਾਂ ਕਾਲ ਆ ਗਿਆ ਹੁਣ ਜੰਗ ਤਾਤ ਮਾਜਾ ਜਾਤਨਾ ਬੰਧਵ ਸ਼ਤਰੂ ਬਿਹੰਡ ਸੁਰਧ ਸੁਖਦਾਇਕ ਸ਼ਤਰੂਆਂ ਦਾ ਅੰਤ ਕਰਨ ਵਾਲਾ ਜਿਹੜਾ ਉਹ ਆ ਗਿਆ ਤੇ ਸਾਧੂਆਂ ਸੰਤਾਂ ਦੀ ਰੱਖਿਆ ਕਰਨ ਵਾਲਾ ਆ ਗਿਆ ਆਪ ਮਾਹਕਾਲ ਖੁਦ ਆ ਗਿਆ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਦੇਖ ਰਿਹਾ ਵੀ ਆ ਗਿਆ ਜੀ